ਇਹ ਸਾਡਾ ਵਾਅਦਾ ਹੈਗਾ Punjab ਦੇ ਲੋਕਾਂ ਦੇ ਨਾਲ ਕਿ ਅਸੀਂ Punjab ਨੂੰ ਨਸ਼ਾ ਮੁਕਤ ਕਰਾਂਗੇ ਔਰ ਉਹਦੇ ਵਾਸਤੇ ਇੱਕ ਬਹੁਤ ਹੀ ਜਿਹੜੀ ਵੈਲ ਪਲੈਨਡ, ਜਿਹੜੀ ਕੋਆਰਡੀਨੇਟਡ ਜਿਹੜੀ ਹੈਗਾ ਐਫਰਟ ਜਿਹੜਾ ਉਹ ਕੀਤਾ ਜਾ ਰਿਹਾ। ਮੇਰੇ ਜਿਹੜੇ ਕੁਲੀਗਸ ਆ, ਮਦਨ ਲਾਲ ਜੀ ਐਮਐਲਏ ਸਾਹਿਬ ਔਰ ਦਲਜੀਤ ਭੋਲਾ ਜੀ ਔਰ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸੀਪੀ ਸਾਹਿਬ ਔਰ ਸਾਡੇ ਐਸਐਸਪੀ, ਬਾਕੀ ਸਾਰੇ ਜ਼ਿਲ੍ਹੇ ਦੇ ਸਾਰੇ ਅਫਸਰ ਆ, ਅਸੀਂ ਬੈਠ ਕੇ ਸਟ੍ਰੈਟਜੀ ਬਣਾਈ ਆ। ਉਹਦੇ ਵਿੱਚ ਇੱਕ ਤਾਂ ਜਿੱਥੇ ਜਿੱਥੇ ਕੋਈ ਲੋੜ ਆ, ਜਿੱਥੇ ਕੋਈ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਾ ਕਰਦੇ ਆ ਔਰ ਉਹਨਾਂ ਨੂੰ ਦਵਾਈ ਲੈਣ ਲਈ ਕਿਤੇ ਦੂਰ ਜਾਂਦਾ, ਉਹਦੇ ਵਾਸਤੇ ਅਸੀਂ ਇਲਾਜ ਦਾ ਜਿੱਥੇ ਵੀ ਉਹ ਕਹਿਣਗੇ ਐਡੀਸ਼ਨਲ ਜਿਹੜਾ ਹੈਗਾ, ਚਾਹੇ ਓਟ ਸੈਂਟਰ ਬਣਾਉਣਾ ਪਵੇ, ਡੀ ਐਡਿਕਸ਼ਨ। ਆਲਰੇਡੀ ਸਾਡੇ ਕੋਲੇ ਤਕਰੀਬਨ ਤਕਰੀਬਨ ਜਿਹੜੇ 480 ਬੈੱਡ ਹੈਗੇ ਆ ਡੀ ਐਡਿਕਸ਼ਨ ਤੇ ਰੀਹੈਬ ਦੇ ਵਿੱਚ, ਤੇ ਤਕਰੀਬਨ 500, 550 ਬੈੱਡ ਅਸੀਂ ਨਵੇਂ ਐਡ ਕਰ ਰਹੇ ਹਾਂ ਜੀ, ਜਿਹਦੇ ਵਿੱਚ ਤੁਹਾਡੇ ਅਪਕਮਿੰਗ ਦੋ ਮੈਡੀਕਲ ਕਾਲਜ ਹੈਗੇ ਆ ਜੀ, ਗੁਰੂ ਅਮਰਦਾਸ, ਉਹ ਲੰਗਰ ਵੀ ਦੇਣਗੇ ਔਰ ਬੰਦਿਆਂ ਦਾ ਇਲਾਜ ਵੀ ਕਰਨਗੇ। ਸੀਐਮਸੀ ਵਾਲੇ 50 ਡੈਡੀਕੇਟਡ ਬੈੱਡਸ ਹੋਰ ਦੇਣਗੇ, ਡੀਐਮਸੀ ਵਾਲੇ 100 ਦੇਣਗੇ ਔਰ ਇੱਕ ਜੀਆਈਐਸ ਗਰੁੱਪ ਦਾ ਨਵਾਂ ਮੈਡੀਕਲ ਕਾਲਜ ਬਣ ਰਿਹਾ ਜੀ, ਉਹ 200 ਬੈੱਡ ਦੇਣਗੇ। ਇਸੇ ਤਰ੍ਹਾਂ ਇੱਕ ਹੋਮਿਓਪੈਥੀ ਕਾਲਜ ਬੰਦ ਹੋਇਆ, 100 ਬੈੱਡ ਦੇਣਗੇ। ਨਰਸਿੰਗ ਕਾਲਜਸ ਵਾਲੇ ਜਿਹੜੇ ਹੈਗੇ ਆ, 190 ਬੈੱਡ ਉਹਨਾਂ ਨੇ ਪ੍ਰੋਮਿਸ ਕੀਤੇ ਆ। ਸੋ ਸਾਡੇ ਜਿਹੜੀ ਡੀ ਐਡਿਕਸ਼ਨ ਤੇ ਰੀਹੈਬ ਬੈੱਡਸ ਆ, ਉਹਦੀ ਕਪੈਸਿਟੀ ਦੁੱਗਣੀ ਕਰ ਰਹੇ ਹਾਂ ਅਸੀਂ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਿਪਟੀ ਕਮਿਸ਼ਨਰ ਇੰਡਸਟਰੀ ਨਾਲ ਟਾਈ ਅਪ ਕਰਕੇ ਵੀ ਉਹਨਾਂ ਨੂੰ ਕਿੰਨੇ ਬੰਦੇ ਚਾਹੀਦੇ ਆ, ਕਿਹੜਾ ਸਕਿੱਲ ਚਾਹੀਦਾ, ਡੀ ਐਡਿਕਸ਼ਨ, ਰੀਹੈਬ, ਸਕਿੱਲ development ਇਕੱਠੇ ਹੋਣਗੇ ਸਾਰੇ ਜੀ। ਜਦੋਂ ਕੋਈ ਸਾਡੇ ਕੋਲੇ ਕੋਈ ਵੀ ਜਿਹੜਾ, ਜਿਸ ਤਰ੍ਹਾਂ ਸਾਡੀਆਂ ਜੇਲ੍ਹਾਂ ਦੇ ਵਿੱਚ ਬੰਦੇ ਪਹਿਲਾਂ ਭੇਜਦੇ ਸੀ ਅਸੀਂ, ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਹੁਣ ਨਸ਼ਾ ਕਰਨ ਵਾਲੇ ਆ ਜਾਂ ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਨਾਲ ਫੜੇ ਜਾਂਦੇ ਆ, ਫਸਟ ਟਾਈਮ ਅਫੈਂਡਰ ਹੈ, ਯੰਗ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਜਿਹੜੇ ਡੀ ਐਡਿਕਸ਼ਨ ਜਾਂ ਟਰੀਟਮੈਂਟ ਸੈਂਟਰ ਆ, ਉਹਨਾਂ ਦੇ ਵਿੱਚ ਭੇਜਾਂਗੇ। ਉੱਥੇ ਉਹਨਾਂ ਨੂੰ ਉਹਨਾਂ ਦਾ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਉਂਦੇ ਹੌਲੀ ਹੌਲੀ ਗੋਲੀਆਂ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਲੋਨ ਜਿਹਦੀ ਸਬਸਿਡੀ ਵੀ ਹੋਵੇ। ਜਿਸ ਤਰ੍ਹਾਂ 31 ਕੋਰਸ ਸਾਡੇ ਕੋਲੇ ਖੇਤੀਬਾੜੀ ਦੇ ਆ, ਹਾਈ ਵੈਲਿਊ ਕ੍ਰੌਪਸ ਦੇ। ਇਸੇ ਤਰ੍ਹਾਂ ਜਿਹੜੇ ਆਈਟੀਆਈ ਦੇ ਵਿੱਚ ਬਹੁਤ ਸਾਰੇ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਨਾਲ ਰਿਲੇਟਡ ਹੈ, ਕੰਪਿਊਟਰ ਜਿਹੜੇ ਮਾਡਰਨ ਏਜ ਹੈ, ਚਾਹੇ ਏਆਈ ਹੈ, ਕੰਪਿਊਟਰਸ ਹੈ, ਅਕਾਊਂਟਿੰਗ ਹੈ, ਇਹਦੇ ਨਾਲ ਰਿਲੇਟਡ ਸਨ ਫਾਊਂਡੇਸ਼ਨ ਨੇ ਜਿਹੜੇ ਕੋਰਸਸ ਸ਼ੁਰੂ ਕੀਤੇ ਆ। ਔਰ ਜੇ ਸਾਨੂੰ ਸਪੋਜ਼ ਖੰਨੇ ਜਾਂ ਜਗਰਾਵਾਂ ਦੇ ਵਿੱਚ ਲੋੜ ਪਈ ਆ, ਉੱਥੇ ਜਾ ਕੇ ਵੀ ਸਾਡੇ ਕੋਲੇ ਜਿਹੜੇ ਬੰਦੇ ਆ ਸਾਡੇ ਟ੍ਰੇਨਿੰਗ ਦੇਣ ਲਈ ਤਿਆਰ ਹੈ। ਤੇ ਇਹਦੇ ਨਾਲ ਨਾਲ ਇੱਕ ਜਿਹੜਾ ਹੈਗਾ ਉਹ ਅਨੋਨਿਮਸ ਜਿਹੜੇ ਹੈਗੇ ਆ ਤੁਹਾਡੇ Narcotic Anonymous and Alcoholic Anonymous, ਇੱਕ ਸਪੋਰਟ ਗਰੁੱਪ, ਜਿਹੜੇ ਬੰਦੇ ਨਸ਼ਾ ਕਰਦੇ ਸੀ, ਛੱਡ ਚੁੱਕੇ ਸੀ, ਜਾਂ ਜਿਹੜਾ ਯੂਥ ਦੇ want to work for change, ਉਹ ਵਾਲੇ ਯੂਥ ਦਾ ਇੱਕ ਗਰੁੱਪ ਹੈ। ਹਰ ਜਿੱਥੇ ਵੀ ਕੋਈ ਡੀ ਐਡਿਕਸ਼ਨ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ ਹੋਏਗਾ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਜਾ ਰਹੀ ਹੈ, ਯੂਥ ਦੇ ਗਰੁੱਪਸ ਬਣਾਏ ਜਾ ਰਹੇ ਆ, ਤਾਂ ਕਿ ਜਿਹੜਾ ਪੂਰਾ ਪਿੰਡ ਹੈ ਜਾਂ ਮੁਹੱਲਾ ਹੈ, ਉਹਨੂੰ ਨਸ਼ਾ ਮੁਕਤ ਕੀਤਾ ਜਾਵੇ।